ਲੋ ਬਾਈ, ਚੱਲ ਰਿਹਾ ਕੰਮ ਇੱਧਰ ਮੇਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਭਾਈ ਸਾਰਿਆਂ ਨੂੰ। ਇੱਥੇ ਲੰਗਰ ਪਾਣੀ ਚੱਲਿਆ ਹੋਇਆ, ਖੁੱਲਾ ਬਾਬੇ ਦਾ ਲੰਗਰ ਲਾਇਆ ਹੋਇਆ। ਠੀਕ ਆ, ਮਿਸਤਰੀ ਉਦੋਂ ਗੱਲ ਕਹਿ ਤੀ ਮੈਂ ਕਿਹਾ ਘਰ ਨਹੀਂ ਬਣਾਉਣਾ ਇਹ, ਆਪਾਂ ਨੇ ਇੱਕ ਤਰ੍ਹਾਂ ਦਾ ਸਭ ਵਾਸਤੇ ਖੁੱਲਾ, ਬਸ ਸਭ ਵਾਸਤੇ।
ਹਾਂ, ਗੱਲ ਪੱਕੀ ਹੈ ਮਿਸਤਰੀ ਬਾਈ?
ਉਦੋਂ ਕਿਸੇ ਨੂੰ ਰੋਕਿਆ ਕਿ ਇਹ ਗਲਤ ਕੰਮ ਕਰਦਾ ਤਾ ਇਹ, ਮੈਂ ਰੋਕਿਆ ਨੂੰ ਜਦੇ ਮੈਂ ਇਹ ਨਹੀਂ,
ਹਾਂ,
ਹੋ ਗਏ ਸਹੀ ਹੁਣ।
ਅੱਛਾ, ਹੋ ਗਏ।
ਮੈਂ ਫਿਰ ਸਹੀ ਹੋ ਗਏ ਫਿਰ। ਹਾਂ,
ਹੁਣ ਬਾਈ ਪਾਰਟੀ ਚੱਲ ਰਹੀ ਪੂਰੀ।
ਤੂੰ ਮੇਰੇ ਕੋਲ ਫੜਾ ਕੈਮਰਾ, ਠੰਡਾ ਵਰਤਾ ਇੱਥੇ ਪਹਿਲਾਂ। ਹਾਂ, ਤੂੰ ਵੀ ਇੱਥੇ ਸੇਵਾ ਕਰ, ਤੂੰ ਵੀ ਸੇਵਾ ਲੁੱਟ ਲੈ, ਕਰ ਸੇਵਾ ਤੈਨੂੰ ਮਿਲੂਗਾ ਮੇਵਾ।
ਜਿੱਥੇ ਤੇ ਟਰੈਕਟਰ ਮੁੜਿਆ ਉੱਥੇ ਤੇ ਮੁੜਿਆ।
ਹਾਂ,
ਹਾਂ,
ਕਰ ਸੇਵਾ ਤੈਨੂੰ ਮਿਲੂਗਾ ਮੇਵਾ।
ਦੋ ਆਹੋ
ਦੋ ਗਲਾਸ ਮੈਂ ਕੱਢਦਾ, ਇਹ ਫੜਤਾ ਹੁਣ। ਅਰੇ ਫਸ ਗਿਆ, ਆਕੜ ਗਏ ਸਾਲੇ।
ਮੈਨੂੰ ਤਾਂ ਐਂ ਤਾਂ ਵੀ ਅੱਜ ਲੈਂਟਰ ਵਾਲੀ ਮਸ਼ੀਨ ਚੱਲਦੀ ਹੋਣੀ।
ਕੱਢ ਦੇ
ਅੱਛਾ,
ਫਿਰ ਮੈਂ ਮਹਿਕ ਨੂੰ ਫੋਨ ਕਰਿਆ,
ਹਾਂ
ਸਾਰਾ ਸਿੰਘ ਆ ਗਿਆ।
ਕਹਿੰਦਾ ਸਰੀਆ ਵੀਡ ਹੋ ਰਿਹਾ।
ਬਸ
ਲੈ ਬਈ ਸੈਂਟੀ
ਮੈਂ ਖਿੱਚ ਲਾ ਆਈ
ਲੈ ਫੜੋ।
ਵੀ ਆ ਗਿਆ।
ਆ ਖਿੱਚ ਲਾ।
ਲਓ ਜੀ,
ਮੈਂ ਕਹਾ ਜਾ
ਆਇਆ ਜਾ ਮੈਂ
ਪਿੱਛੇ ਨਾ ਰਹਿ, ਆ ਜਾ।
ਆ ਫੜ ਲੈ। ਮੈਂ ਗੱਲਾਂ ਗੱਲਾਂ ਹੋ ਕੇ ਜਾਣ ਦਿੰਦਾ ਨੂੰ, ਸੁੱਕਾ ਚਣਾਈ ਨਾ ਕਰੋ, ਇੱਕ ਠੰਡੇ ਦਾ ਘੁੱਟ, ਇੱਕ ਸਮੋਸੇ ਦਾ।
ਹਾਂ ਠੀਕ ਹੈ ਜੀ।
ਅਲਾ ਬਾਈ,
ਅੱਛਾ
ਰੋਗੀ ਭਜਾ ਦੇ ਅੱਗੇ ਮਾੜਾ ਜਿਹਾ।
ਲੈ ਤੂੰ ਪੀ ਲੈ ਸੇਠ।
ਮੈਂ ਤਾਂ ਪੀਂਦੇ ਹੀ ਰਹਿੰਦਾ। ਉਹਨੂੰ ਫੜਾ ਉਧਰ ਰਾਜੂ ਨੂੰ।
ਉਹ ਆਦੇ ਰਾਜੂ ਕੋਲ ਗਿਆ।
ਅੱਛਾ, ਅਲਾ ਮਿਸਤਰੀ ਨੂੰ ਦੇ ਯਾਰ, ਮਿਸਤਰੀ ਕੱਦਾ ਦੇਖਦਾ।
ਕਿੱਥੇ
ਕੋਈ ਨਾ ਕੋਈ ਨਾ।
ਨਾ ਫੜ ਲੈ, ਕੋਈ ਨਾ ਫੜ ਲੈ ਮਿਸਤਰੀ, ਮੈਂ ਬਾਅਦ ਚ ਲੈ ਲੈਣਾ। ਤਾਂ ਇੱਧਰ ਬੈਠ ਕੇ ਖਾ ਲੈ ਮੇਰਾ ਫੜੋ।
ਫੜ ਲੈ ਗਲਾਸ। ਹੁਣ ਕਿਹੜਾ ਵੀਰ ਰਹਿ ਗਿਆ? ਬਾਈ ਰਹਿ ਗਿਆ। ਮੈਂ ਕਿਹਾ ਆ ਜਾ ਓਏ।
ਤੇ ਹੁਣ ਆਉਣ ਦੇ ਕਿਹੜੇ ਮੈਂ ਉਹਨੂੰ ਬਾਅਦ ਚ ਪਿਲਾ ਦਿੰਦੇ ਆ।
ਹਾਂ, ਮੈਂ ਕਿਹਾ ਚੱਲ ਭਾਈ।
ਤੇ ਆ ਗੇੜਾ ਦੇ ਮੈਂ ਕਿਹਾ ਬ੍ਰੈਡਾਂ ਦਾ ਗੇੜਾ ਦੇ ਹੁਣ ਇੱਕ।
ਕਿਹੜਾ ਹਾਂ, ਕਿੱਧਰ ਨੂੰ ਚੱਲ ਪਿਆ ਜਿੰਮ ਮਾਸਟਰ?
ਨਾ ਬ੍ਰੈਡਾਂ ਦਾ ਗੇੜਾ ਦੇ। ਉਹ ਚਟਣੀ ਲੱਤੀ ਨਹੀਂ ਕਿਸੇ ਨੇ ਯਾਰ, ਇਹ ਤਾਂ ਗਲਤ ਗੱਲ ਹੈ।
ਹਾਂ ਲੈ ਵੀਰ
ਗਿਆਨੀ ਤਾਂ ਨਹੀਂ ਹੈ ਕੋਈ।
ਫੜ, ਆਪਣਾ ਫੰਕਸ਼ਨ ਆਪੇ ਕੀ ਹੈ ਜਾ।
ਲੈ ਪਾ ਦਵਾਂ ਥੋੜੀ ਜਿਹੀ ਤੇਰੀ ਤਾਂ ਹੋਰੇ ਪਾਸੇ ਨੂੰ ਹੋਣ ਲੱਗ ਗਈ।
ਉਹ ਬਸ ਹੱਥ ਲਪੇਟ ਤੇ ਤੁਸੀਂ ਤਾਂ
ਚੱਕ ਦੇ ਬਸ, ਚੱਕ ਦੇ ਚੱਕ ਦੇ ਚੱਕ ਦੇ ਫੱਟੇ 'ਚ।
ਜਿਵੇਂ ਲਫੜੀ ਕਰਦਾ ਤਾਂ ਕਰਦੇ ਆ।
ਤੇਰੀ ਤਾਂ ਹੋਰੇ ਪਾਸੇ ਨੂੰ ਖੁੱਲ ਗਈ ਸਾਲੀ।
ਇਹਦਾ ਢੱਕਣ
ਲੈ ਲੈ ਬਾਈ,
ਹਾਂ ਬਈ, ਹੁਣ ਤੂੰ ਵੀ ਖਾ ਲੈ।
ਮੈਂ ਲੱਗਿਆ ਮੈਂ ਚਟਣੀ ਪੀ ਜਾਣੀ ਜਿਹੜੀ ਬਚ ਗਈ।
ਹਾਂ ਰਾਜੂ ਬਾਈ, ਠੀਕ ਆ, ਓਕੇ ਕੰਮ ਫੁੱਲ।
ਵਧੀਆ ਵੀ।
ਮੈਂ ਕਿਹਾ ਡੱਬਾ ਵੀ ਖੋਲ ਲੈ ਹੁਣ, ਮੂੰਹ ਮਿੱਠਾ ਵੀ ਕਰਾਉਣਾ।
ਹਾਂ, ਇਹ ਗੱਲ ਤਾਂ ਨਹੀਂ ਸਹੀ ਹੈ, ਚਾਹ ਨਾਲ ਆਉਣ ਦੇ ਫਿਰ ਇਹਨੂੰ।
ਚਾਹ ਨਾ ਸਹੀ ਆ।
ਇਹ ਗੱਲ ਤਾਂ ਨਹੀਂ ਸਹੀ ਹੈ, ਚਾਹ ਨਾਲ ਫਿਰ ਆਉਣ ਦੇ ਭਾਈ।
ਓਕੇ ਬਾਈ, ਕਦ ਤੱਕ ਹੋ ਜਾਊਗਾ ਸਰੀਏ ਦਾ ਕੰਮ? ਕੱਲ੍ਹ ਤੱਕ ਕਿ ਅੱਜ ਨਿਬੜ ਜੂ?
ਅੱਜ
ਅੱਛਾ, ਖਿੱਚਿਆ ਪਿਆ ਕੰਮ ਹੈ।
4-5 ਵਜੇ ਤੱਕ ਕਰ ਦੇਣਾ ਜੀ ਆਪਣੇ। ਉਹਨੂੰ ਚਲਾ ਦੇਣੀ ਆ
ਮਿੱਤਰ ਸਾਹਿਬ, ਆਪਣੀ ਕਦ ਵੀਡ ਹੋਣੀ ਹੈ ਸ਼ਟਰਿੰਗ?
ਕੱਲ ਨੂੰ।
ਬਦਨ ਦਾਤਾ ਕਰ ਲਾ ਆਪਣੇ ਹੱਥ।
ਮੈਂ ਕਿਹਾ ਤੁਹਾਡੇ ਸਾਰਿਆਂ ਦੇ ਹਿੱਸੇ ਆ ਗਏ।
ਚਲਾ ਦੇਣੀ ਮਸ਼ੀਨ ਤੇਰੇ ਸਾਹਮਣੇ
ਲੈ ਭਾਈ, ਮੈਂ ਕਿਹਾ ਆ ਤੇਰੀ ਮਾਂ ਦਾ
ਹੂੰ
ਕੱਲ ਨੂੰ ਮੈਂ ਚਲਾ ਦੇਣੀ ਮਸ਼ੀਨ ਆਪਾਂ ਨੇ।
ਨਹੀਂ ਸਰ ਵੀ ਤੇਰਾ ਹਿੱਸਾ ਉਹ ਸਰ ਚੱਕ।
ਹੂੰ ਬਸ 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 ਬਸ, thank you, ਹੋ ਗਿਆ।
ਆ ਲੈ ਫੜ, ਆ ਚਾਹ ਨਾਲ ਲੈਣੀ ਡੱਬਾ ਫਿਰ।
ਸਾਰੇ ਖੁਸ਼
ਥੋੜਾ ਆ ਗਿਆ ਸਾਨੂੰ ਬ੍ਰੈਡ ਬਾਈ।
ਚਾਹੀਦੇ।
ਮੈਨੂੰ ਇੱਕ ਸਮੋਸਾ ਦੇ ਜਾ ਯਾਰ ਇੱਕ।
ਚਲੋ ਬਾਈ, ਆਹ ਚੱਲ ਰਿਹਾ ਕੰਮ ਅੱਜ। ਉੱਪਰ ਸਰੀਆ ਬੀੜ ਹੋ ਰਿਹਾ, ਉਹ ਦੇਖੋ ਹੈ ਨਾ ਇੱਕਣਾ।
ਕਿਆ ਬਣਾਇਆ ਕਿ ਸਮਝ ਨਹੀਂ ਆਇਆ।
ਹਲੋ,
ਆ ਗਏ ਸਾਨੂੰ ਬਾਈ। ਉਦੋਂ ਲੈਣੇ ਹੈਗੇ।
ਰਹਿ ਨਾ ਜਾਓ ਭਾਈ ਕੋਈ। ਕੱਢ ਗਲਾਸ, ਫੜ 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 ਫੜ।
ਹੂੰ।
ਤੇਰੇ ਵੀ ਸੁੱਕਾ ਕੰਮ ਨਾ ਚੱਲੇ ਗੂੜਾ
ਗੂੜਾ ਨਾ ਲੱਗੇ, ਗੂੜਾ ਨਾ ਲੱਗੇ।
ਹੈ ਹਨਾ, ਠੀਕ ਨੀ? ਗੂਲੇ ਰਹਿਤ ਕੰਮ ਚੱਲਣਾ ਚਾਹੀਦਾ। ਇਹ ਆ ਲੈ। ਹਾਂ, ਕਾਹਦਾ?
ਕੱਲ ਵਾਸਤੇ ਚਾਰ ਬੰਦੇ ਹੋ।
ਅੱਛਾ, ਕੱਲ ਦੀ ਫਿਕਰ ਪੈ ਗਈ, ਕੱਲ ਦੀ ਫਿਕਰ
ਹੂੰ।
ਆਏਗਾ ਹੁਣ ਕਿੱਥੋਂ
ਨਾ। ਹੁਣ ਲੈ ਮਾਰੇ ਤੇਰਾ ਟਰਾਲਾ
ਰੇਤਾ ਲਿਆ ਫਿਰ।
ਹਨਾ, ਖਿੱਚਦੇ ਕੰਮ।
ਚਾਰ ਤਾਂ ਹੈਗੇ, ਦੋ ਹੋਰ ਦੇ।
ਲੈ ਭਾਈ, ਮੈਂ ਚੱਲ ਰਿਹਾ ਕੰਮ, ਆਪਾਂ ਚੱਲਦੇ ਰੇਤੇ ਨੂੰ। ਤੇ ਬਾਕੀ ਬਾਈਆਂ ਨੇ ਵੀ ਕੰਮ ਨਿਬੇੜਤਾ ਵਾ, ਹੁਣ ਇਹਦੇ ਬਾਅਦ ਸਿੱਧੀ ਲੈਂਟਰ ਪਰ ਵੱਜਣੀ ਹੈ ਕੰਮ, ਹਨਾ।
ਲੈਂਟਰ ਪਰ ਯਾਰ।
ਸੂਈ
ਹੂੰ।
ਕੱਲ ਮੈਂ ਨੀਟਾ ਲਾ ਕੇ।
ਅੱਗੇ ਇੱਥੇ ਤੇ ਖੜੇ ਤੇ ਆਏ ਵਾਲੇ ਤੁਹਾਨੂੰ ਦਿਖੀ ਜਾਂਦਾ ਤਾਂ, ਹੁਣ ਤਾਂ ਕੰਧਾਂ ਹੀ ਦਿਖਦੀਆਂ।
ਹਾਂ।
ਲੋ ਬਾਈ, ਲੱਗ ਗਿਆ ਨੰਬਰ। ਅੱਜ ਮਾਲ ਵੀ ਜ਼ਿਆਦਾ ਲੈ ਕੇ ਜਾਣਾ, ਵੀ ਅੱਗੇ 200 ਫੁੱਟ ਲੈ ਕੇ ਜਾਂਦੇ ਆ, ਹੁਣ ਲੈ ਕੇ ਜਾਣਾ 250 ਫੁੱਟ। ਬਾਈ ਨੂੰ ਕਹਿ ਤਾ, ਇੱਧਰ ਮੁੰਸ਼ੀ ਬਾਈ ਖੜਾ। ਤੇ ਮੀਂਹ ਬਾਈ ਦੁਬਾਰਾ ਫੇਰ ਸ਼ੁਰੂ ਹੋ ਗਿਆ। ਚਲੋ ਦੇਖਣਾ ਬਾਈ, ਬਾਕੀ ਕਨਵੇਅਰ ਚੱਲ ਰਿਹਾ, ਤੁਸੀਂ ਦੇਖਿਆ। ਬਾਰਿਸ਼ ਸ਼ੁਰੂ ਹੈ। ਉੱਚਾ ਉੱਚਾ ਪਾ ਦੇ ਬਾਈ, ਗਿੱਲਾ ਹੁੰਦਾ ਰੇਤਾ, ਪਾਣੀ ਚ ਆਉਂਦਾ ਜਾਈ ਜਾਂਦਾ। ਆਹ ਲਓ ਬਾਈ, ਇਹ ਮਸ਼ੀਨਰੀ ਦਾ ਕੰਮ ਹੈ, ਉਹ JCB ਦਾ ਦੇਖ ਲਓ, ਗੱਲ ਨਹੀਂ ਬਣਦੀ। ਨਾਲੇ 4x4 ਆ ਕਹਿੰਦੇ ਵੀ, ਪੂਰਾ ਮਾਰਦਾ ਜ਼ੋਰ।
ਉਹ ਤੇ ਭੱਠਾ ਚੱਲਦਾ ਬਾਈ, ਆ ਗਿਆ ਟਰੇਸੀ ਵਾਲਾ ਬਾਈ। ਬਾਰਿਸ਼ ਅੱਜ ਚੱਲੂ ਸਾਰੀ ਦਿਹਾੜੀ ਹੈ ਨਾ, ਬੱਦਲ ਘੁਲ ਗਿਆ ਨਾ ਬਾਈ। ਆਹ ਚੀਜ਼ ਤਾਂ 4x4 ਝੋਟਾ ਹੈ ਨਾ, ਹੈਂ?
ਹਾਂ ਵੀਰੇ।
ਜੇਸੀਬੀ ਘੱਟ ਭਰਦੀ ਹੈ ਨਾ।
ਘੱਟ ਭਰ ਦੂ ਬਾਹਰ ਦੂਜੀ।
ਹਾਂ, ਇਹ ਚੀਜ਼ ਤਗੜੀ ਆ। ਹੋਰ ਪੈ ਜਾਣਾ ਵਿੱਚ ਮਾਲ ਹਾਲੇ ਕਹਿੰਦਾ। ਲੋ ਬਾਈ, ਚੱਲ ਰਿਹਾ ਕੰਮ। ਬਾਕੀ ਅੱਜ ਲੈ ਕੇ ਜਾਣਾ ਆਪਾਂ ਨੇ ਮਾਲ ਜ਼ਿਆਦਾ, ਉਹ ਵੀ ਦਿਖਾਉਂਦੇ ਤੁਹਾਨੂੰ। ਆਹ ਚੱਲਦਾ ਬਾਈ ਕਨਵੇਅਰ, ਉਰੇ ਤੇ ਮਿੱਟੀ ਚੱਕ ਕੇ ਗਿਰੀ ਜਾਂਦੀ ਆ। ਲੋ ਬਾਈ, ਹੋ ਗਿਆ ਕੰਮ ਓਕੇ। ਚਲੋ। ਲੋ ਵੀ, ਟਰਾਲੀ ਖਾਲੀ ਕਰਨ ਤੋਂ ਬਾਅਦ ਪਹੁੰਚ ਗਏ ਘਰ। ਆ ਬੰਦਾ ਕਰਦਾ ਤਾਂ ਫੋਨ, ਮਿਲੋ।
ਸਤਿ ਸ਼੍ਰੀ ਅਕਾਲ।
ਹਾਂ ਵੀ, ਫੋਨ ਕਾਹਤੇ ਕਰਦਾ ਤਾ ਦੱਸ ਹੁਣ। WhatsApp ਪਰ ਬਾਈ ਫੋਨ ਕਰਦਾ ਬਹੁਤ, ਕਾਹਤੇ ਕਰਦਾ ਤਾ? ਕਹਿੰਦਾ ਕੁੰਡਾ ਲਾ ਲੈਣਾ ਮੈਂ, ਨਹੀਂ ਛੇਤੀ ਆ ਜਾ। ਹੈਂ, ਲੋ ਵੀ, ਇੱਧਰ ਜਸ਼ਨ ਰਹੀ ਪੜ੍ਹ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ, ਕਿਆ ਪੜ੍ਹ ਰਹੀ ਹੈ?
ਇੰਗਲਿਸ਼।
ਇੰਗਲਿਸ਼ ਦਿਖਾ ਤਾਂ, ਲਿਖਾਈ ਦਿਖਾ ਪਹਿਲਾਂ।
ਲੋ ਬਾਈ, ਲਿਖਾਈ ਦੇਖੋ ਜਸ਼ਨ ਦੀ, ਪੜ੍ਹ ਕੇ ਸੁਣਾ ਕੇ ਆਏ ਮਾੜਾ ਜਿਹਾ।
Once there lived a crow who did not like his black feathers. They wanted to be like a peacock because the colorful feathers of the peacock looked very good.
ਅੱਛਾ, ਚੱਲ ਬਸ ਬਸ, ਤੂੰ ਵੀ ਸੁਣਾ ਦੇ ਕੁਛ।
A B C D F
ਹਾਂ। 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 ਹੂੰ। ਬਸ A B C D F ਤੱਕ ਆਉਂਦੀ ਆ। ਫੋਨ ਜਿੰਨਾ ਮਰਜ਼ੀ ਚਲਵਾ ਲੈ ਹੈ, ਹੋਰ ਕੋਈ ਕੰਮ ਨਹੀਂ ਹੈ।
H I
ਜਸ਼ਨ, ਇਹਦੇ ਵੀ ਪੜ੍ਹਾਈ ਕਰ ਇਹਨੂੰ ਵੀ। ਆ ਲੈ ਬਾਈ, ਜਸ਼ਨ ਤਾਂ ਲੱਗੀ ਪਈ ਹੈ।
J O P ਪੜ੍ਹਦਾ ਹੀ ਨਹੀਂ ਹੈਗਾ, ਕਹਿੰਦਾ
ਹੈਂ?
Q R T
ਮੈਂ ਨਹੀਂ ਪੜ੍ਹਨਾ।
ਆਹ ਦੇ
U Y Z।
ਲੈ, ਪੜ੍ਹੇ ਕਰ ਪੰਮੂ, ਦੀਦੀ ਕੋਲ ਪੜ੍ਹੇ ਕਰ। ਹਾਂ, ਪੜ੍ਹੇ ਕਰ। ਹੁਣ ਸਕੂਲ ਤੇ ਆਇਆ ਬਾਈ ਇਹ, ਇਹਨੇ ਫੋਨ ਕਰ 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 ਲਿਆ ਤੰਗ। ਮੈਨੂੰ ਲੱਗਦਾ ਤੇ ਵੀ ਇਹਨੂੰ ਕੋਈ ਮਰ ਜਾ। ਕਿਆ ਚਾਹੀਦਾ ਤਾਂ ਸੱਚੀ ਦੱਸ ਦੇ, ਕਿਆ ਚਾਹੀਦਾ ਤਾਂ? ਹੁਣ ਕੈਮਰੇ ਕਰਕੇ ਬਾਈ ਬੋਲ ਰਿਹਾ। ਇਹਨੇ ਕੋਈ ਖਾਣਾ ਤਾਂ ਨਾ ਜਸ਼ਨ ਹੈਂ, ਤਾਂ ਹੀ ਕਰਦਾ ਤਾਂ ਫੋਨ।
ਹਾਂਜੀ। ਸਪਰਿੰਗ ਰੋਲ ਕਹਿੰਦਾ ਤਾ।
ਅੱਛਾ, ਲਿਆਉਂਦਾ ਖੜ ਜਾ ਇਹਨੂੰ ਸਪਰਿੰਗ ਰੋਲ, ਡੰਡਾ ਲਿਆ ਬਾਹਰ ਤੇ ਦਵਾਂ ਇਹਨੂੰ ਸਪਰਿੰਗ ਰੋਲ ਤਾਜ਼ੇ ਤਾਜ਼ੇ ਦੇ ਦੇਵਾਂ। ਹੈਂ ਜਸ਼ਨ, ਤਾਜ਼ੇ ਤਾਜ਼ੇ ਹੈਂ।
ਦੇ ਦੋ।
ਚਲੋ ਬਾਈ, ਬੱਚੇ ਆ, ਇਹਨਾਂ ਦਾ ਵੀ ਕਹਿਣਾ ਮੰਨਣਾ ਪੈਣਾ, ਚੱਲੀ ਜਾਂਦੇ ਕੰਮ, ਠੀਕ ਨੀ? ਤੇ ਇੱਥੇ ਤੱਕ ਬਲੌਗ ਤਾਂ ਜੀ।